ਦੋਸਤੋ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ resham singh anmol। ਮੇਰੇ ਕਈ ਕਿਸਾਨ ਭੈਣ ਭਰਾਵਾਂ ਦੀ ਟਰਾਲੀਆਂ ਅਤੇ ਕੀਮਤੀ ਸਮਾਨ ਜਿਹੜਾ ਕਿ ਚੋਰੀ ਹੋਇਆ, ਉਸ ਤੋਂ ਰਿਗਾਰਡਿੰਗ ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੀ ਟੀਮ ਬੀ ਕੇ ਯੂ ਸ਼ਹੀਦ ਭਗਤ ਸਿੰਘ ਦੀ, ਜਿਨ੍ਹਾਂ ਦੇ ਨੰਬਰ ਮੈਂ ਨਾਲ ਅਟੈਚ ਕਰਨ ਲੱਗਿਆ, ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਪਲੀਜ਼ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸਾਨੂੰ ਦੱਸੋ। Thank you so much. ਦੋਸਤੋ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ resham singh anmol। ਮੇਰੇ ਕਈ ਕਿਸਾਨ ਭੈਣ ਭਰਾਵਾਂ ਦੀ ਟਰਾਲੀਆਂ ਅਤੇ ਕੀਮਤੀ ਸਮਾਨ ਜਿਹੜਾ ਕਿ ਚੋਰੀ ਹੋਇਆ, ਉਸ ਤੋਂ ਰਿਗਾਰਡਿੰਗ ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੀ ਟੀਮ ਬੀ ਕੇ ਯੂ ਸ਼ਹੀਦ ਭਗਤ ਸਿੰਘ ਦੀ, ਜਿਨ੍ਹਾਂ ਦੇ ਨੰਬਰ ਮੈਂ ਨਾਲ ਅਟੈਚ ਕਰਨ ਲੱਗਿਆ, ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਪਲੀਜ਼ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸਾਨੂੰ ਦੱਸੋ। Thank you so much. ਦੋਸਤੋ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ resham singh anmol। ਮੇਰੇ ਕਈ ਕਿਸਾਨ ਭੈਣ ਭਰਾਵਾਂ ਦੀ ਟਰਾਲੀਆਂ ਅਤੇ ਕੀਮਤੀ ਸਮਾਨ ਜਿਹੜਾ ਕਿ ਚੋਰੀ ਹੋਇਆ, ਉਸ ਤੋਂ ਰਿਗਾਰਡਿੰਗ ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੀ ਟੀਮ ਬੀ ਕੇ ਯੂ ਸ਼ਹੀਦ ਭਗਤ ਸਿੰਘ ਦੀ, ਜਿਨ੍ਹਾਂ ਦੇ ਨੰਬਰ ਮੈਂ ਨਾਲ ਅਟੈਚ ਕਰਨ ਲੱਗਿਆ, ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਪਲੀਜ਼ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸਾਨੂੰ ਦੱਸੋ। Thank you so much. ਦੋਸਤੋ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ resham singh anmol। ਮੇਰੇ ਕਈ ਕਿਸਾਨ ਭੈਣ ਭਰਾਵਾਂ ਦੀ ਟਰਾਲੀਆਂ ਅਤੇ ਕੀਮਤੀ ਸਮਾਨ ਜਿਹੜਾ ਕਿ ਚੋਰੀ ਹੋਇਆ, ਉਸ ਤੋਂ ਰਿਗਾਰਡਿੰਗ ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੀ ਟੀਮ ਬੀ ਕੇ ਯੂ ਸ਼ਹੀਦ ਭਗਤ ਸਿੰਘ ਦੀ, ਜਿਨ੍ਹਾਂ ਦੇ ਨੰਬਰ ਮੈਂ ਨਾਲ ਅਟੈਚ ਕਰਨ ਲੱਗਿਆ, ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਪਲੀਜ਼ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸਾਨੂੰ ਦੱਸੋ। Thank you so much. ਦੋਸਤੋ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ resham singh anmol। ਮੇਰੇ ਕਈ ਕਿਸਾਨ ਭੈਣ ਭਰਾਵਾਂ ਦੀ ਟਰਾਲੀਆਂ ਅਤੇ ਕੀਮਤੀ ਸਮਾਨ ਜਿਹੜਾ ਕਿ ਚੋਰੀ ਹੋਇਆ, ਉਸ ਤੋਂ ਰਿਗਾਰਡਿੰਗ ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੀ ਟੀਮ ਬੀ ਕੇ ਯੂ ਸ਼ਹੀਦ ਭਗਤ ਸਿੰਘ ਦੀ, ਜਿਨ੍ਹਾਂ ਦੇ ਨੰਬਰ ਮੈਂ ਨਾਲ ਅਟੈਚ ਕਰਨ ਲੱਗਿਆ, ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਪਲੀਜ਼ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸਾਨੂੰ ਦੱਸੋ। Thank you so much. ਦੋਸਤੋ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ resham singh anmol। ਮੇਰੇ ਕਈ ਕਿਸਾਨ ਭੈਣ ਭਰਾਵਾਂ ਦੀ ਟਰਾਲੀਆਂ ਅਤੇ ਕੀਮਤੀ ਸਮਾਨ ਜਿਹੜਾ ਕਿ ਚੋਰੀ ਹੋਇਆ, ਉਸ ਤੋਂ ਰਿਗਾਰਡਿੰਗ ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੀ ਟੀਮ ਬੀ ਕੇ ਯੂ ਸ਼ਹੀਦ ਭਗਤ ਸਿੰਘ ਦੀ, ਜਿਨ੍ਹਾਂ ਦੇ ਨੰਬਰ ਮੈਂ ਨਾਲ ਅਟੈਚ ਕਰਨ ਲੱਗਿਆ, ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਪਲੀਜ਼ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸਾਨੂੰ ਦੱਸੋ। Thank you so much. ਦੋਸਤੋ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ resham singh anmol। ਮੇਰੇ ਕਈ ਕਿਸਾਨ ਭੈਣ ਭਰਾਵਾਂ ਦੀ ਟਰਾਲੀਆਂ ਅਤੇ ਕੀਮਤੀ ਸਮਾਨ ਜਿਹੜਾ ਕਿ ਚੋਰੀ ਹੋਇਆ, ਉਸ ਤੋਂ ਰਿਗਾਰਡਿੰਗ ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੀ ਟੀਮ ਬੀ ਕੇ ਯੂ ਸ਼ਹੀਦ ਭਗਤ ਸਿੰਘ ਦੀ, ਜਿਨ੍ਹਾਂ ਦੇ ਨੰਬਰ ਮੈਂ ਨਾਲ ਅਟੈਚ ਕਰਨ ਲੱਗਿਆ, ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਪਲੀਜ਼ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸਾਨੂੰ ਦੱਸੋ। Thank you so much.
ਦੋਸਤੋ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ resham singh anmol. ਮੇਰੇ ਕਈ ਕਿਸਾਨ ਭੈਣ ਭਰਾਵਾਂ ਦੀ ਟਰਾਲੀਆਂ ਅਤੇ ਕੀਮਤੀ ਸਮਾਨ ਜਿਹੜਾ ਕਿ ਚੋਰੀ ਹੋਇਆ, ਉਸ ਤੋਂ ਰਿਗਾਰਡਿੰਗ ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੀ ਟੀਮ ਬੀ ਕੇ ਯੂ ਸ਼ਹੀਦ ਭਗਤ ਸਿੰਘ ਦੀ, ਜਿਨ੍ਹਾਂ ਦੇ ਨੰਬਰ ਮੈਂ ਨਾਲ ਅਟੈਚ ਕਰਨ ਲੱਗਿਆ, ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਪਲੀਜ਼ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸਾਨੂੰ ਦੱਸੋ। Thank you so much.